ਇੱਕ ਮਿੰਟ, ਬਸ ਇਹਨੂੰ ਹੁਣ ਹਿੱਲ ਗਿਆ। ਜਦੋਂ ਇਹ ਥੱਲੇ ਗਈ ਉਦੋਂ ਪੰਗਾ ਪਊਗਾ।
ਚੁੱਪ ਚੁੱਪ, ਬੈਠ ਬੈਠ।
ਹੁਣ ਆਪਣੀ ਉਮੀਦ ਵੱਜ ਗਈ ਹੈ ਪੂਰੀ।
ਠੀਕ ਹੈ ਜੀ।
ਪਰ ਇਹ ਵਾਲੇ ਵੀ ਇੱਕ ਕੋਰਸ ਹੋਰ ਦੇਣਾ ਹੋਵੇ।
ਠੀਕ ਹੈ।
ਅੱਗੇ ਮਿਲਾਉਣੀ 20 ਦਿਨਾਂ ਨੂੰ। ਮੈਂ ਚਲੋ ਬਾਹਲੀ ਤਾਂ ਨਹੀਂ ਸ਼ਾਰਟ ਹੀ ਦਿੰਦਾ।
ਹਾਂਜੀ।
ਪਰ ਮਹਾਰਾਜ ਦੀ ਮਿਹਰ ਨਾਲ 70% ਕੰਮ ਹੋ ਗਿਆ ਆਪਣਾ।
ਠੀਕ ਹੈ ਜੀ।
20% ਇਹ ਹੈਗਾ ਖੰਘ ਤੋਂ ਰੋਕ ਲਓ, ਟੀਕਾ ਲਾਉਣਾ।
ਹਾਂਜੀ ਹਾਂਜੀ।
ਸਿੱਧੀ ਚੱਕ ਦੇ ਤਾਂ ਜੋ ਹਜੇ ਚੱਕੀ ਨਹੀਂ ਗਈ ਤੇਰੇ ਤੋਂ, ਵੇਖ ਲਾ ਪੂਛ ਨਹੀਂ ਚੱਕੀ ਜਾਂਦੀ ਮੁੰਡੇ ਤੋਂ।
ਨਹੀਂ ਜੱਸਾ, ਇੱਥੇ ਆ ਜਾ ਯਾਰ।
ਦੱਬ ਕੇ ਚੱਕ ਦੇ, ਠੀਕ ਕਰਨਾ।
ਖੜੇ ਤੂੰ ਆ ਇੱਧਰ।
ਸਾਈਡ ਕਰ ਠੀਕ ਹੈ।
ਬਸ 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 ਬਸ।
ਬਲਾ ਬੈਕ ਸਾਈਡ ਕਰ ਠੀਕ। ਉਹਦਾ ਨਾਲ ਸਿਰਾ ਮੂੰਹ ਬਾਹਲਾ ਕਰਦਾ ਹੈ।
ਤੂੰ ਐ ਕਰਨਾ, ਤੂੰ ਐ ਕਰਨਾ, ਤੂੰ ਪੂਛ ਐ ਸਿੱਧੀ ਚੱਕ ਐ। ਮੈਂ ਨਾ ਤੁਹਾਨੂੰ ਇੰਜੈਕਸ਼ਨ ਦਿੰਨਾ, ਐ ਚੱਕ ਸਿੱਧੀ, ਐ ਚੱਕ ਆਹ ਵੱਟਣਾ ਨਾ ਖਾਣ ਦੇ। ਤੂੰ ਕਹ ਬਾਈ ਤੂੰ ਆਪ ਆ ਇੱਧਰ, ਤੂੰ ਬਾਈ ਅੱਗੇ ਨਹੀਂ ਜਾ।
ਦੋ ਦੂਰੋਂ ਫੜ ਕੇ ਰੱਖ।
ਆ ਸਿੱਧੀ ਸਿੱਧੀ ਚੱਕ, ਵੱਟ ਨਾ ਖਾਣ ਦੇ, ਸਿੱਧੀ ਸਿੱਧੀ ਚੱਕ। ਅਜੇ ਤੇਰੇ ਤੋਂ ਵੱਟ ਖਾ। ਪਰਲੇ ਪਾਸੇ ਇੱਥੇ ਇੱਥੇ ਚੱਕ ਕੇ ਰੱਖ, ਬਸ ਹੁਣ ਨਹੀਂ ਲੱਤਾਂ ਹਿਲਾਉਂਦੀ। ਆ ਜਿਹੜਾ ਇਹ ਲੌਕ ਆ।
ਠੀਕ ਹੈ ਜੀ।
ਜੇ ਐਂ ਚੱਕ ਤਾਂ ਹਿਲਦੀ ਨਹੀਂ, 50% ਫਰਕ ਪੈਂਦਾ।
ਲਾਕ ਵੀ ਇਹ ਪੂਰਾ ਜ਼ੋਰ ਲਾਉਣ ਵਾਲਾ।
ਹਾਂ, ਜ਼ੋਰ ਵਾਲੇ ਬੰਦੇ ਤੋਂ ਲੱਗਦਾ। ਨਹੀਂ ਕੁੜੀ ਨੇ ਅੰਡਾ ਬਣਾਇਆ ਹੀ ਨਹੀਂ।
ਹੈ।
ਬਣਾਇਆ ਹੀ ਨਹੀਂ ਅੰਡਾ ਕੁੜੀ ਨੂੰ, ਫੋਕੀ ਫੀਡ ਮਾਰੀ ਜਾਂਦੀ ਹੈ।
ਅੱਛਾ ਜੀ।
ਘੋੜੀ ਅੰਦਰੋਂ ਬਹੁਤ ਸੈੱਟ ਆ।
ਠੀਕ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਫੀਡ ਕਰੀ ਜਾਂਦੀ ਨੂੰ?
ਇਹਨੂੰ ਤਾਂ ਜੀ ਬਹੁਤ ਟਾਈਮ ਹੋ ਗਿਆ ਜੀ।
ਕਿੰਨਾ ਕੁ?
ਇਹਨੂੰ ਹੋ ਗਏ ਹੋਣੇ 8-9 ਮਹੀਨੇ ਜੀ ਫੀਡ।
ਕੋਈ ਨਾ ਖੋਲ ਨਾ ਕੋਈ ਨੀ। ਤੇਲ ਫੜੀ ਲਈ।
ਤੇਲ ਚੱਕ ਬਈ।
ਹਾਂ ਤੇ ਫੜ ਲਈ ਪਾਣੀ।
ਤੇਰੀ ਭੈਣ। ਹੂੰ।
ਐ ਨਾ ਕਰੋ ਜੀ, ਐ ਨਾ ਕਰੋ।
ਓਏ ਜੰਮ ਅੰਦਰ ਕਰੀ ਬੈਠੀ ਜਗਾਡਾ ਫਿੱਟ।
ਅੱਛਾ।
ਇਹ ਢਿੱਲਾ ਛੱਡੂ।
ਬਸ ਬਸ, ਮੂੰਗਾ ਟਾਈਟ ਕਰ ਲਾ ਮਾਤਾ।
ਬਾਬਾ ਸੈੱਟ ਹੁੰਦਾ।
ਬਈ ਇਹਦਾ ਨਾ ਇਹ ਨਹੀਂ ਪਤਾ ਕਿਹੜੇ ਅਰਜਨ ਤੋਂ।
ਅੱਜ ਕੇ ਬੁੜੇ ਦਾ ਕਿਹੜੀ ਮਾਂ ਕਿਹੜੀ ਮਾਂ ਕੀ ਗੱਲ
ਖਾਲੀ ਹੈ ਬਈ, ਖਾਲੀ ਹੈ।
ਨਹੀਂ ਖਾਲੀ ਹੈ। ਹੁਣ ਅੰਦਰ ਵੇਖ ਲਿਓ ਮੜਾ ਅੰਦਰ।
ਅੰਦਰ ਪ੍ਰੋਬਲਮ ਹੈਗੀ ਘੋੜੀ ਦੇ, ਨਹੀਂ ਤੇ ਘੋੜੀ ਹੁਣ ਨੂੰ ਹੀਟ ਨਾ ਕੱਢਦੀ। ਹੀਟ ਕੱਢਦੀ ਹੈ, ਸਾਇਲੈਂਟ ਜੀ ਹੀਟ ਕੱਢਦੀ ਆ। ਓਵਰੀਆਂ ਓਵਰ ਸਾਈਜ਼ ਆ
ਹਾਂਜੀ, ਐਂ ਕਰ।
ਤੇ ਇੱਕ ਓਵਰੀ ਹਾਰਡ ਹੋਈ ਆ। ਦਵਾਈ ਇੱਕ ਬਣਾ ਕੇ ਦਊਂਗਾ ਹੋਮਿਓਪੈਥੀ, ਇੱਕ ਇੰਜੈਕਸ਼ਨ ਲਾਉਂਗਾ ਇਹਦੇ ਅੱਜ, ਦੋ ਦੇ ਕੇ ਜਾਊਂਗਾ, 72 72 ਘੰਟਿਆਂ ਬਾਅਦ ਲਾਉਣੇ ਆ।
ਅੱਛਾ ਅੱਛਾ, ਸੁਣ ਲਓ ਬਈ ਗੱਲ ਕਰ।
ਠੀਕ ਹੈ ਜੀ।
20 ਦਿਨਾਂ 'ਚ ਘੋੜੀ ਆਪਾਂ ਸੈੱਟ ਕਰ ਲੂੰਗੇ ਜੇ ਤੁਸੀਂ ਦਵਾਈ ਧਿਆਨ ਨਾਲ ਖਵਾਤੀ ਤਾਂ।
ਠੀਕ ਹੈ ਸਰ।
ਅੱਜ ਇੱਕ ਪਾਊਡਰ ਦੇ ਕੇ ਜਾਊਂਗਾ ਦੋ ਤਰ੍ਹਾਂ ਦਾ, ਇੱਕ ਦਾ ਇੱਕ ਚਮਚ ਸੁਬਾਹ, ਇੱਕ ਦਾ ਇੱਕ ਚਮਚ ਸ਼ਾਮ ਨੂੰ।
ਠੀਕ ਹੈ ਜੀ। ਠੀਕ ਹੈ ਜੀ।
20 ਦਿਨਾਂ ਨੂੰ ਘੋੜੀ ਦੱਸੂਗੀ, 20 ਦਿਨਾਂ ਨੂੰ ਜੰਪ ਜਿਹੜੇ ਮਰਜ਼ੀ ਘੋੜੇ ਤੇ ਦਵਾ ਦਈਏ ਘੋੜੀ ਗੱਭਣ ਤੋਂ। ਕਰ ਦਈਏ ਕਰਨਾ ਇਲਾਜ?
ਕਰ ਦੋ, ਕਰ ਲਓ, ਕਰਨਾ ਹੀ ਹੈ।
ਹਾਂ, ਨਹੀਂ ਨਹੀਂ, ਮੈਂ
ਇਹਨੂੰ ਧੋਣੀ ਦਿਓ ਮੇਰੇ ਬਾਈ ਗੂਗਲ ਦੀ। ਚੰਗਾ।
ਸੁਸਤ ਜਿਹੀ ਆ ਥੋੜੀ ਜਿਹੀ ਬਸ ਇਹ ਦੋ ਕੁ ਦਿਨਾਂ ਦੀ, ਹਾਂ ਸੁਸਤ ਜਿਹੀ ਆ ਉਵੇਂ।
ਅੱਛਾ, ਉਹ ਗੱਲ ਕਿਹਾ ਮੈਂ ਭੈਣ ਚੋ ਛੱਡਤੀ ਤੁਸੀਂ। ਇਹ ਹੁਣ ਛਿੱਲੀ ਗਈ ਕਿ ਪਹਿਲਾਂ ਸੀ?
ਨਾ ਨਾ, ਇਹ ਤਾਂ ਪੈਨ ਨਾਲ ਚਲੀ ਗਈ ਸੀ ਜਦੋਂ ਪਏ।
ਹਾਂ, ਆ ਕੇ ਹੀ ਬਾਅਦ ਚ। ਇਹ ਦੂਜੀ ਆਲੂ ਸਪਰੇਅ ਮੰਗਾ, ਉਹ ਕਾਰਗਰ ਹੈ ਇਹਦੇ ਤੇ। ਉਹਦੀ ਲੇਪ ਆ ਜਾਂਦੀ ਉੱਤੇ, ਉਵੇਂ ਨਾ ਉਹ ਬਣ ਜਾਂਦਾ ਉਹਦਾ ਕਵਰ ਜਾਂ ਉੱਤੇ ਬਣ ਜਾਂਦਾ ਉਹ ਬੈਂਡ ਜਾਂ। ਬਸ ਓਏ ਪੁੱਤ, ਆਹ ਕਾਲਾ ਜਿਹਾ ਕੀ ਲੱਗਾ?
ਇਹ ਮੱਛਰ ਮੁੱਛਰ ਨੇ ਕੱਟਿਆ।
ਬਸ ਪੁੱਤ, ਬਸ ਬਸ ਬਸ, ਉਹ ਬਸ ਹੀ ਰਿਹਾ। ਮੇਰਾ ਜੀ ਕਰਦਾ ਤੇਰੇ ਲਾਉਣ ਨੂੰ। ਛੱਡੀ। ਆ ਬਾਈ ਜੀ ਫੜੋ।
ਬਸ ਓਏ।
ਪੁੱਤਰ ਬੜਾ ਸਿਆਣਾ ਬੱਚਾ ਮੇਰਾ।
ਦੱਸ ਜੁਗਣੀ।
ਆ ਪੁੱਤਰਾ ਜੁਗਣੀਏ, ਉਹ ਜੁਗਣਿਆ ਮੈਂ ਛੱਡੋ।
ਇਹਨੂੰ ਕੀ ਕਰਨਾ ਹੈ ਕਾਬੂ?
ਹਾਂ,
ਲੈ ਬਦਮਾਸ਼ ਪੜਾਉਣਾ ਤਾਂ ਪਾਇਆ ਕਰ।
ਇਹ ਮਾਣਕ ਆ, ਮੰਗੇ ਵਾਲਾ, ਮੰਗੇ ਵਾਲਾ ਮਾਣਕ
ਨਹੀਂ ਪਤਾ ਨਹੀਂ ਸਾਨੂੰ ਸਾਰੇ ਕਹਿ ਦਾ ਤੁਸੀਂ ਕਹਿ ਦਿੰਦੇ ਹੋ ਕਿ ਬਾਹਰੇ ਜਾਨਵਰ ਨੂੰ ਹੱਥ ਪਾਉਣਾ।
ਹੈ।
ਤੁਹਾਨੂੰ ਜਿਹੜਾ ਕੋਈ ਉਹਨਾਂ ਕਹਿ ਤੁਸੀਂ ਬਾਹਲਾ ਲੀਟਰ ਹੋ ਗਿਆ ਹੱਥ ਪਾਉਣਾ ਹੀ ਪੱਥਰਾਂ ਦਾ।
ਉਹ ਚਾਹੀਦਾ ਹੀ ਨਿਡਰ ਹੋ ਗਏ, ਇਹ ਤਾਂ ਇਹਨੂੰ ਪਤਾ ਲੱਗ ਜਾਂਦਾ।
ਬਸ ਓਏ।
ਇਹਦਾ ਬੰਦਾ ਹਲਕਾ ਹੀ ਆ। ਖੜ ਜਾ ਪੁੱਤਰ ਓਏ, ਖੜ ਜਾ ਪੁੱਤਰ ਓਏ। ਉਹ ਮੰਨਿਆ, ਇਹਦਾ ਨਾਂ ਰੱਖੋ ਮੰਨਾ ਗਾਰਡ।
ਇਹਦਾ ਨਾਂ ਰਾਣੀ ਆ।
ਰਾਣੀ ਆ।
ਹਾਂ।
ਆ ਗਏ ਜੀ।
ਮੈਂ ਉਹਨਾਂ ਨੂੰ ਕਹਿ ਦਿਓ, ਉਹਨਾਂ ਨੂੰ 2 ਮਿੰਟ ਵੇਟ ਕਰੋ, ਹਜੇ ਪਾਇਆ ਨਹੀਂ ਉਹਨਾਂ ਨੂੰ, ਸਰ ਜੂਗੀ ਤਾਂ ਪੰਜ। ਹਜੇ ਆਪਾਂ ਟੀਕੇ ਲਾਉਣੇ ਘੋੜੀਆਂ ਦੇ, ਸਾਰੀਆਂ ਨਹੀਂ ਲੱਗਣੇ ਆ।
ਠੀਕ ਆ, ਸਾਰੀਆਂ ਤੇ ਲੱਗਣੇ ਆ। ਠੀਕ ਆ, ਛੱਡੋ।
ਹਾਂਜੀ, ਛੱਡ ਦਈਏ।